ਸੂਰਜ ਨੂੰ ਕਿੱਦਾਂ ਖਿੱਚਿਆ।
ਉਹ ਆਇਆ।
ਪਹਿਲਾਂ ਸਾਡੀ ਦੁਕਾਨ ਵੱਲ ਪਾਸੇ ਆਇਆ।
ਉਹਨੇ ਵੇਖਿਆ ਕਿਹੜਾ ਹਿਸਾਬ ਨਾਲ ਲੱਗੇ ਦਾ ਵਾ।
ਪਹਿਲਾਂ ਸਾਡੀ ਸਕੂਟੀ ਦੇਖਣ ਡਿਆ ਸੀ, ਵੇਖ ਤੇ ਲੈ।
ਹਾਂ, ਹਾਂ, ਹਾਂ।
ਸਾਡੇ ਵੀ ਲੱਗੀ ਰਹਿੰਦੀ ਹੈ ਨਾ।
ਹਾਂ।
ਆਹ ਵੇਖ, ਹੁਣ ਮੂੰਹ ਢੱਕਿਆ ਇਹਨੇ।
ਉਹ ਲੈ ਗਿਆ।
ਇੱਧਰ ਨੂੰ ਗਿਆ।
ਮੇਰਾ ਨਾਮ ਸਰ ਜੀ ਬਲਬੀਰ ਸਿੰਘ ਜੀ।
ਕਿੱਥੋਂ ਚੋਰੀ ਹੋਈ ਤੁਹਾਡੀ?
ਇੱਥੋਂ ਐਸੇ ਮਾਰਕੀਟ ਚੋਂ ਕਰਿਆਨੇ ਦੇ ਮੈਂ ਸਮਾਨ ਲੈਣ ਲੱਗਾ, ਇੱਥੇ ਲਾਈ ਐਕਟਿਵਾ।
ਹਾਂ।
ਲਾ ਕੇ ਤੇ ਮੈਂ ਅੰਦਰ ਗਿਆ, ਮੈਂ ਕਿਹਾ ਕਿ ਲੌਕ ਨਹੀਂ ਮੈਂ ਲਾਇਆ।
ਹਾਂ।
ਤੇ ਮੈਂ ਵੀ ਲਾਗੇ ਤੇ ਹੈਗਾ, ਕਿਹੜੇ ਦੂਰ ਵਾ।
ਹਾਂ।
ਤੇ ਬਸ ਜੋ ਮੈਂ ਬੈਗ ਮੈਂ ਸਮਾਨ ਪੈਕ ਕਰ ਲਿਆ, ਜੋ ਮੈਂ ਪਿੱਛੇ ਦੇਖਿਆ ਤੇ ਸਕੂਟੀ ਹੈ ਹੀ ਨਹੀਂ।
ਕੰਪਲੇਂਟ ਕਰਾਈ ਆ?
ਮੈਂ ਕੰਪਲੇਂਟ ਲਿਖਾਇਆ।
ਦੇਖਿਆ ਮੁੰਡਾ ਉਹ ਜੋ ਤੁਸੀਂ ਵੀਡੀਓ ਵਾਡੀਓ 'ਚ?
ਵੀਡੀਓ ਦੇਖਿਆ ਸਰ ਜੀ।
ਪਛਾਣ ਹੈਗੀ ਕੌਣ ਆ ਉਹ?
ਹਾਂ, ਪਛਾਣ ਲਾਂਗੇ ਮੈਂ।
ਤੇ ਉਹ ਪੁਲਿਸ ਕੀ ਕਹਿੰਦੀ ਆ ਹੁਣ?
ਪੁਲਿਸਾਂ ਦੀ ਵੀ ਕੰਪਲੇਂਟ ਲਿਖ ਲਈ।
ਹਾਂ।
ਤੇ ਆਂਦੇ ਜੋ ਕਰਦੇ ਆ।
ਅੱਛਾ।
ਹਾਂਜੀ।
ਇਹ ਕਰਿਆਨੇ ਤੋਂ ਸੌਦਾ ਲੈਣ ਡੇ ਸੀ ਤੇ ਇੱਥੇ ਉਹ ਅੰਦਰ ਬੈਠੇ ਤੇ ਚਾਬੀ ਵਿੱਚੇ ਹੀ ਤੁਹਾਡੀ ਸਕੂਟੀ?
ਚਾਬੀ ਵਿੱਚ ਹੀ।
ਚਾਬੀ ਵਿੱਚੇ ਰਹਿਣ ਤੇ ਇਹਨਾਂ ਨੇ, ਤੇ ਜਦੋਂ ਸੌਦਾ ਲੈ ਕੇ ਬਾਹਰ ਨਿਕਲੇ ਤੇ ਇਹਦੀ ਸਕੂਟੀ ਚੋਰੀ ਹੋ ਗਈ। ਖੱਟਾ ਪਟਕਾ ਬੱਧਾ ਉਹਨੇ ਸਿਰ ਤੇ ਲਿਆ ਤੇ ਬੁੱਕਲ ਜੀ ਮਾਰੀ। ਕਲੀਅਰ ਫੋਟੋ CCTV ਕੈਮਰੇ ਅਸੀਂ ਵੇਖ ਲਿਆ ਕੀ ਆ, ਜਦੋਂ ਕਿਤੇ ਕਾਬੂ ਆ ਗਿਆ ਤਾਂ ਫਿਰ ਕਰ ਲਾਂਗੇ ਤਾਂ ਦਵਾਂਗੇ ਪਰਚਾ।
ਹਾਂ। ਸਰ, ਗੁਰਦਾਸਪੁਰ ਦੇ ਵਿੱਚ ਸ਼ਰੇਆਮ ਏਦਾਂ ਚੋਰੀ ਹੋਈ ਨਾ ਇਹ ਮਾਰਕੀਟ ਦੇ ਵਿੱਚੋਂ, ਬੰਦ ਮਾਰਕੀਟ ਆ ਦੇਖੋ।
ਹਾਂ ਤੇ ਮੈਂ ਯਾਰ ਇੰਨੀਆਂ ਦੁਕਾਨਾਂ ਲੱਗ ਇਹਨਾਂ ਦੇ ਵਿੱਚ, ਇਹਨਾਂ ਦੀ ਵੀ ਗਲਤੀ ਥੋੜੀ ਜਿਹੀ ਵੀ ਚਾਬੀ ਵਿੱਚੇ ਰਹਿਣ ਤੇ ਇਹਨਾਂ ਨੇ ਤੇ ਲਾ ਕੇ ਫਿਰ ਵੀ ਨਹੀਂ ਪਤਾ ਲੱਗਣ ਦਿੱਤਾ ਤੁਹਾਨੂੰ।
ਨਹੀਂ, ਚਾਬੀ ਵੀ ਲਾਗੇ ਹੀ ਬਿਲਕੁਲ ਦੋ ਕਦਮ ਹੀ, ਦੋ ਕਦਮ ਦਾ ਫਾਸਲਾ ਹੈ।
ਚਲੋ ਕੋਈ ਨਹੀਂ, ਕਰ ਲਾਂਗੇ, ਕਰਕੇ ਫਿਰ ਕਰਾਂਗੇ।
ਹਾਂ।